ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਬਹੁਤ ਸਾਰੀਆਂ ਐਡਾਂ, ਜਿਨ੍ਹਾਂ ਚੋਂ ਪਹਿਲਾਂ ਗੱਲ ਕਰਦੇ ਹਾਂ ਜ਼ਮੀਨ ਬਾਰੇ। 4 ਕਿੱਲੇ ਜ਼ਮੀਨ ਵਿਕਾਊ ਹੈ ਜੀ, 20 ਦੇ ਮੋਟਰ ਕਨੈਕਸ਼ਨ ਲੱਗਿਆ ਹੋਇਆ ਜੀ, 20 ਦੀ ਮੋਟਰ ਲੱਗੀ ਹੈ ਤੇ ਸੂਏ ਦਾ ਪਾਣੀ ਹੈ। ਏਰੀਆ ਜੀ ਪਿੰਡ ਮੋੜਾ ਪਾਤੜਾਂ ਰੋਡ, ਵੱਡੇ ਹਾਈਵੇ ਤੇ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਹੈ ਜੀ। ਵੱਡੇ ਹਾਈਵੇ ਤੇ ਜ਼ਮੀਨ ਲੱਗਦੀ ਹੈ ਜੀ। ਰੇਟ ਰੱਖਿਆ ਗਿਆ 63 ਲੱਖ ਰੁਪਇਆ ਕਿੱਲੇ ਦਾ, 63 ਲੱਖ ਰੁਪਇਆ ਕਿੱਲੇ ਰੇਟ ਮੰਗਿਆ। 20 ਦਾ ਮੋਟਰ ਕਨੈਕਸ਼ਨ ਲੱਗਿਆ ਹੋਇਆ, ਤਕਸੀਮ ਟੱਕ ਹੈ ਜੀ, ਇਕੱਠਾ ਟੱਕ ਹੈ। 94632 63061, 94632 63061, ਇਸ ਨੰਬਰ ਤੇ ਫੋਨ ਕਰਕੇ ਤੁਸੀਂ 4 ਕਿੱਲੇ ਜ਼ਮੀਨ ਵਿੱਚ 20 ਦਾ ਮੋਟਰ ਕਨੈਕਸ਼ਨ ਲੱਗਿਆ ਹੋਇਆ, 63 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੇ ਤੁਸੀਂ ਵੀ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਖਾਸ ਕਰ ਜ਼ਮੀਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਐਡ ਕਰਵਾਉਣ ਦੇ ਲਈ ਸਾਨੂੰ ਫੋਟੋਆਂ ਭੇਜਣਾ ਚਾਹੁੰਦੇ ਹੋ ਤਾਂ ਨਾਲ ਵੀਡੀਓ ਫੋਨ ਟੇਢਾ ਕਰਕੇ ਬਣਾ ਕੇ ਭੇਜਿਆ ਕਰੋ, ਜਿਹਦੇ ਵਿੱਚ ਮੋਟਰ ਲੱਗੀ ਹੋਈ ਹੈ ਤੁਹਾਡੇ ਤੇ ਜਾਂ ਕੋਈ ਰੋਡ ਲੱਗਦਾ ਵਾਹਣ ਨੂੰ ਜਾਂ ਕੱਚਾ ਰਸਤਾ ਹੈ, ਜਿਵੇਂ ਦਾ ਤੁਹਾਡਾ ਵਾਹਣ ਹੈ, ਪਾਣੀ ਦਾ ਕੀ ਸਾਧਨ ਹੈ, ਸਾਰੇ ਪ੍ਰੋਪਰ ਵੀਡੀਓ ਬਣਾ ਕੇ ਭੇਜਿਆ ਕਰੋ ਜੀ। ਤੇ ਨਾਲ ਨਾਲ ਇਹ ਵੀ ਦੱਸਿਆ ਕਰੋ ਕਿ ਤਕਸੀਮ ਟੱਕ ਹੈ ਜਾਂ ਕੋਈ ਜਿਵੇਂ ਕਿ ਸਾਂਝਾ ਖਾਤਾ ਕਹਿ ਦਿੰਨੇ ਆਪਾਂ, ਇਹ ਚੀਜ਼ਾਂ ਨੇ, ਸਾਰੀ ਜਾਣਕਾਰੀ ਦੱਸਿਆ ਕਰੋ ਜੀ। ਤੇ ਵੀਰ ਨੇ ਵੀ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। 4 ਕਿੱਲੇ ਜ਼ਮੀਨ ਹੈ, 20 ਦੀ ਮੋਟਰ ਲੱਗੀ ਹੋਈ ਹੈ, ਤਕਸੀਮ ਟੱਕ ਹੈ ਜੀ, ਇਕੱਠਾ ਟੱਕ ਹੈ, 63 ਲੱਖ ਰੁਪਇਆ ਕਿੱਲੇ ਦਾ ਵੀਰ ਨੇ ਰੇਟ ਰੱਖਿਆ ਗਿਆ। ਬਾਕੀ ਨੰਬਰ ਹੈ ਜਿਹੜਾ ਉਹ ਸਕਰੀਨ ਤੇ ਸ਼ੋ ਹੋ ਰਿਹਾ, ਤੁਸੀਂ ਨੋਟ ਕਰ ਸਕਦੇ ਹੋ। ਸੂਏ ਦਾ ਪਾਣੀ ਹੈ ਜੀ। ਤੇ 94632 63061, 94632 63061 ਇਹ ਨੰਬਰ ਹੈ ਵੀਰ ਦਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। 4 ਕਿੱਲੇ ਜ਼ਮੀਨ ਹੈ ਜਿਹੜੀ 63 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਤੇ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number video ਦੇ ਥੱਲੇ ਸ਼ੋ ਹੋ ਰਿਹਾ। ਇਸ ਵੀਰ ਦੇ ਵਾਂਗੂ ਵੀਡੀਓ ਬਣਾ ਕੇ, ਫੋਨ ਟੇਢਾ ਕਰਕੇ 3-4 ਮਿੰਟ ਦੀ ਵੀਡੀਓ ਬਣਾ ਕੇ, ਰੋਡ ਵਗੈਰਾ ਦਿਖਾ ਕੇ, ਪਾਣੀ ਦਾ ਕੀ ਸਾਧਨ ਹੈ ਇਹ ਦਿਖਾ ਕੇ ਸਾਨੂੰ ਇਸ ਨੰਬਰ ਤੇ ਤੁਸੀਂ ਆਪਣੀ ਐਡ WhatsApp ਕਰ ਸਕਦੇ ਹੋ। HMT 911 tractor ਵਿਕਾਊ ਹੈ ਜੀ, 2005 ਮਾਡਲ ਹੈ, 80% ਟਾਇਰ ਨੇ, BKT company ਦੇ ਟਾਇਰ ਨੇ ਜੀ, ਚਿੱਪ ਵਾਲੀ ਕਾਪੀ ਹੈ, ਪੰਜਾਬ ਨੰਬਰ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 4,30,000 ਰੁਪਏ ਰੇਟ ਰੱਖਿਆ ਗਿਆ, 2005 ਮਾਡਲ ਹੈ। ਬਾਕੀ ਕੰਡੀਸ਼ਨ ਜਮਾ ਓਕੇ, ਤੁਸੀਂ ਦੇਖ ਸਕਦੇ ਹੋ। 9501870137 ਇਸ ਨੰਬਰ ਤੇ ਫੋਨ ਕਰਕੇ ਤੁਸੀਂ HMT 911 tractor 2005 model 4,30,000 ਚ ਖਰੀਦ ਸਕਦੇ ਹੋ।
ਸੂਣ ਵਾਲੀ ਮੱਝ ਵਿਕਾਊ ਹੈ ਜੀ, ਟਾਈਮ ਪੂਰਾ ਹੋ ਗਿਆ, ਏਰੀਆ ਜੀ ਰਾਏਕੋਟ। ਸੂਣ ਵਾਲੀ ਮੱਝ ਵਿਕਾਊ ਹੈ ਜੀ, ਟਾਈਮ ਪੂਰਾ ਹੋ ਰਿਹਾ, ਰੇਟ ਹੈਗਾ ਜੀ 1,25,000, ਰਾਏਕੋਟ ਏਰੀਆ ਹੈਗਾ ਜੀ। ਬਾਕੀ ਨੰਬਰ ਤੁਸੀਂ ਨੋਟ ਕਰ ਲਓ, 8437574190, 8437574190। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੂਣ ਵਾਲੀ ਮੱਝ ਜਿਹੜੀ ਰਾਏਕੋਟ ਏਰੀਆ ਦੇ ਵਿੱਚ 1,25,000 ਚ ਤੁਸੀਂ ਖਰੀਦ ਸਕਦੇ ਹੋ। ਇਸ ਵੀਰ ਨੂੰ ਜੀ ਆਲਟੋ ਗੱਡੀ ਚਾਹੀਦੀ ਹੈ ਮੋਗਾ ਏਰੀਏ 'ਚ, 6 ਮਾਡਲ ਤੋਂ ਲੈ ਕੇ 7, 8, 9 ਮਾਡਲ ਤੱਕ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੇ। 9463344588 ਇਹ ਨੰਬਰ ਹੈ ਵੀਰ ਦਾ, ਇਸ ਨੰਬਰ ਤੇ ਤੁਸੀਂ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੋ। ਦੋ ਸਵਿਫਟ ਡਿਜ਼ਾਇਰ VDI ਗੱਡੀਆਂ ਵਿਕਾਊ ਨੇ। ਵਾਈਟ ਗੱਡੀ 2014 ਮਾਡਲ, ਦੂਜੇ ਨਾਂ, ਪੰਜਾਬ ਨੰਬਰ, 4,95,000 ਰੁਪਏ ਰੇਟ ਰੱਖਿਆ ਗਿਆ, ਏਰੀਆ ਜੀ ਬਠਿੰਡਾ। ਗ੍ਰੇ ਗੱਡੀ ਹੈ 2014 ਮਾਡਲ, ਹਰਿਆਣਾ ਨੰਬਰ ਹੈ, 3,95,000 ਰੁਪਏ ਦਾ ਰੇਟ ਹੈ ਜੀ। 98779 20955, ਦੂਜਾ ਨੰਬਰ ਹੈ 88375 78060। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਦੋਨੇ ਗੱਡੀਆਂ ਨੂੰ ਖਰੀਦ ਸਕਦੇ ਹੋ। ਰੇੜੀ ਤੇ ਟੋਟਲ ਸਮਾਨ ਵਿਕਾਊ ਹੈ ਜੀ, ਰੇੜੀ ਅਤੇ ਟੋਟਲ ਸਮਾਨ ਵਿਕਾਊ ਹੈ ਜੀ। ਏਰੀਆ ਪਿੰਡ ਬੜਵਰ ਬਰਨਾਲਾ, ਰੇਟ ਹੈ ਜੀ 20,000, 20,000 ਰੁਪਏ ਰੇਟ ਮੰਗਿਆ। ਰੇੜੀ ਤੇ ਟੋਟਲ ਸਮਾਨ ਵਿਕਾਊ ਹੈ, ਪਿੰਡ ਬੜਵਰ ਬਰਨਾਲਾ। 76962 36735, ਇਸ ਨੰਬਰ ਤੇ ਫੋਨ ਕਰਕੇ ਰੇੜੀ ਅਤੇ ਸਾਰਾ ਸਮਾਨ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। 62 ਕਨਾਲ ਜ਼ਮੀਨ ਵਿਕਾਊ ਹੈ ਜੀ, ਬਠਿੰਡਾ ਡੱਬ ਵਾਲੀ ਰੋਡ, ਤਕਸੀਮ ਟੱਕ ਹੈ, ਏਰੀਆ ਸੰਗਤ ਕੈਂਚੀਆਂ, ਨਹਿਰ ਦਾ ਪਾਣੀ ਹੈ, 40 ਮਿੰਟ ਕਿੱਲੇ ਦਾ, 550 ਫੁੱਟ ਰੋਡ ਦਾ ਫਰੰਟ ਹੈ ਜੀ, 55 ਲੱਖ ਰੁਪਏ ਕਿੱਲੇ ਦਾ ਰੇਟ ਹੈ। ਇਹ ਵੀਰ ਨੇ ਵੀ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਅਸੀਂ ਬਾਰ-ਬਾਰ ਵੀਡੀਓ ਦੇ ਵਿੱਚ ਬੋਲਦੇ ਹਾਂ ਕਿ ਤੁਸੀਂ ਵੀ ਜ਼ਮੀਨ ਪਲਾਟ ਦੀ ਇਸ ਤਰ੍ਹਾਂ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ। 62 ਕਨਾਲਾਂ ਜ਼ਮੀਨ ਹੈ ਜੀ, ਨਹਿਰ ਦਾ ਪਾਣੀ ਇਹਦੇ ਵਿੱਚ, 40 ਮਿੰਟ ਕਿੱਲੇ ਦੇ ਤੇ 550 ਫੁੱਟ ਰੋਡ ਦਾ ਫਰੰਟ ਹੈ ਤੇ 55 ਲੱਖ ਰੁਪਏ ਰੇਟ ਹੈ ਜੀ। 94650 23850, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਸਫਾਰੀ ਗੱਡੀ ਵਿਕਾਊ ਹੈ ਜੀ, ਟਾਟਾ ਸਫਾਰੀ ਗੱਡੀ ਵਿਕਾਊ ਆ, 2007 ਮਾਡਲ ਹੈ, ਕਾਗਜ਼ ਪੂਰੇ ਨੇ, ਪਾਸਿੰਗ 2028 ਤੱਕ, ਏਰੀਆ ਐਲਨਾਬਾਦ ਸਿਰਸਾ ਹਰਿਆਣਾ, ਰੇਟ ਹੈਗਾ ਜੀ 1,80,000, 1,80,000 ਰੁਪਏ ਰੇਟ ਮੰਗਿਆ, ਕਾਗਜ਼ ਵਗੈਰਾ ਪੂਰੇ ਨੇ ਜੀ, 28 ਤੱਕ ਪਾਸਿੰਗ ਹੈ, 7 ਮਾਡਲ ਗੱਡੀ ਹੈ ਜੀ। 74968 10758, ਇਸ ਨੰਬਰ ਤੇ ਫੋਨ ਕਰਕੇ ਟਾਟਾ ਸਫਾਰੀ ਗੱਡੀ 2007 ਮਾਡਲ ਤੁਸੀਂ 1,80,000 ਚ ਖਰੀਦ ਸਕਦੇ ਹੋ।
ਵਿਸ਼ਵਕਰਮਾ ਦਾ ਰੀਪਰ ਵਿਕਾਊ ਹੈ ਜੀ, 2021 ਮਾਡਲ, 1,80,000 ਰੁਪਏ ਰੇਟ ਮੰਗਿਆ, ਏਰੀਆ ਦਿੜਵਾ। 98727 16 ਪੂਰਾ 500, 98727 16 ਪੂਰਾ 500। ਇਸ ਨੰਬਰ ਤੇ ਫੋਨ ਕਰਕੇ ਵਿਸ਼ਵਕਰਮਾ ਦਾ ਰੀਪਰ 2021 ਮਾਡਲ 1,80,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਦਿੜਵੇ ਏਰੀਆ ਦੇ ਵਿੱਚ ਰੀਪਰ ਹੈ, ਜਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਗੱਲਬਾਤ ਕਰਕੇ ਇਸ ਨੰਬਰ ਤੇ ਖਰੀਦ ਸਕਦੇ ਹੋ। mahindra 475 tractor ਵਿਕਾਊ ਹੈ ਜੀ, 1997 ਮਾਡਲ, ਪੰਜਾਬ ਨੰਬਰ ਹੈ, ਰੇਟ 2,30,000 ਰੁਪਏ ਡਿਮਾਂਡ ਹੈ। 85% ਟਾਇਰ ਨੇ, MRF ਦੇ ਟਾਇਰ ਨੇ, ਸਾਰਾ ਓਰੀਜਨਲ ਹੈ। ਏਰੀਆ ਪਿੰਡ ਕਾਉਂਕੇ ਕਲਾਂ ਲੁਧਿਆਣਾ, ਸਾਰਾ ਓਰੀਜਨਲ ਹੈ ਜੀ। ਪਿੰਡ ਕਾਉਂਕੇ ਕਲਾਂ ਲੁਧਿਆਣਾ ਏਰੀਆ ਦੇ ਵਿੱਚ ਟਰੈਕਟਰ ਹੈ, ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 94648 81716, ਇਸ ਨੰਬਰ ਤੇ ਫੋਨ ਕਰਕੇ mahindra tractor ਤੁਸੀਂ ਖਰੀਦ ਸਕਦੇ ਹੋ। ਨਾਰਥ ਇੰਡੀਆ ਰੀਪਰ ਵਿਕਾਊ ਹੈ ਜੀ, ਨਾਰਥ ਇੰਡੀਆ 749 ਮਾਡਲ 2020 ਹੈ ਜੀ, ਰੇਟ 2,10,000, ਏਰੀਆ ਗਿੱਦੜਬਾਹਾ ਮੁਕਤਸਰ। 9417816848, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੀਪਰ ਹੈ ਜਿਹੜਾ ਖਰੀਦ ਸਕਦੇ ਹੋ, 2,10,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 2020 ਮਾਡਲ ਹੈ ਜੀ ਤੇ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਬਾਹਰ ਜਾਣਾ ਹੈ ਜੀ ਤਾਂ ਵਾਹਣ ਵਿਕਾਊ ਕੀਤਾ ਇਸ ਵੀਰ ਨੇ, 5 ਕਿੱਲੇ ਜ਼ਮੀਨ ਹੈ ਜੀ, ਸਾਲ ਮੋਟਰ 20 ਦੀ ਮੋਟਰ ਲੱਗੀ ਹੋਈ ਹੈ, ਰੋਡ ਤੇ ਪਿੰਡ ਮਹਿਲ ਕਲਾਂ ਬਰਨਾਲਾ। 5 ਕਿੱਲੇ ਜ਼ਮੀਨ ਵਿਕਾਊ ਹੈ, ਸਾਲ ਮੋਟਰ 20 ਦੀ, ਰੋਡ ਤੇ ਪਿੰਡ ਮਹਿਲ ਕਲਾਂ ਬਰਨਾਲਾ। 7986313033, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।